ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਆ ਗਿਆ, ਨਵੇਂ ਸ਼ੌਂਕ ਦੇ ਨਾਲ ਨਵੇਂ ਕਬੂਤਰ ਤੇ ਦਿਲ ਖੁਸ਼ ਪਰਿੰਦੇ। ਵੀਡੀਓ ਬਾਹਲੀ ਲੰਬੀ ਤਾਂ ਨਹੀਂ ਜਾਣੀ, ਪਰ ਕੱਲਾ ਕੱਲਾ ਪਰਿੰਦਾ ਜਿਹੜਾ ਦੇਖਣ ਵਾਲਾ ਆ। ਇਹ ਦੇਖੋ ਨਵਾਂ ਬੱਚਾ। ਛੱਤ ਫੇਰ ਦੱਸ ਦਈਏ ਤੁਹਾਨੂੰ, ਗੋਲਾ ਉਸਤਾਦ ਪੱਖੋਵਾਲ ਉਹਨਾਂ ਦੀ ਆ। ਤੇ ਕਬੂਤਰ ਤੁਸੀਂ ਦੇਖੋ, ਦਿਲ ਖੁਸ਼ ਪਰਿੰਦੇ। ਇਸ ਬੱਚੇ ਦੇ ਮਾਂ ਪਿਓ ਬਾਰੇ ਵੀ ਜਾਣਕਾਰੀ ਦੇ ਦਿੰਨੇ। ਦੋ ਨੇ, ਇੱਕ ਇਹ ਡੱਬਾ ਆ ਤੇ ਦੂਜਾ ਬਾਈ ਜੀ ਬੈਠਾ ਆ ਇਹ ਪਿੱਛੇ। ਠੀਕ ਹੈ ਜੀ। ਇਹ ਵੱਡੇ ਕਬੂਤਰ ਨੇ ਜ਼ਿਆਦਾ, ਵਿੱਚ ਡੱਬੀਆਂ ਡੱਬੇ ਇਹਦੇ ਵਿੱਚ ਛੱਡੇ ਹੋਏ ਨੇ। ਉਸਤਾਦ ਕਾਕਾ ਕਿਲੇ ਵਾਲੇ ਜਿਹੜੇ ਕਬੂਤਰ ਨੇ, ਉਹਨਾਂ ਦੇ ਵਿੱਚੋਂ ਕਾਫੀ ਕਬੂਤਰ ਹੈਗੇ ਨੇ ਬਾਈ ਹੁਣਾਂ ਦੇ ਕੋਲ। ਇੱਕ ਆਹ ਡੱਬੀ ਹੈ ਤੇ ਨਾਲ ਲਾਲ ਸਿਰਾ ਕਬੂਤਰ ਬਾਈ ਨੇ ਲਾਇਆ ਤੇ ਨਾਲ ਇਹਨਾਂ ਨੇ ਕੱਢਿਆ ਇਹ ਲਾਲ ਚੀਨਾ ਬੱਚਾ, ਬਹੁਤ ਹੀ ਸੋਹਣਾ। ਤੇ ਇਹ ਖਾਨੇ ਬਣਾਏ ਹੋਏ ਨੇ ਬਾਈ ਨੇ ਫੱਟੀਆਂ ਦੇ ਵਿੱਚ ਮਿੱਟੀ ਲਗਾ ਕੇ। ਠੀਕ ਹੈ ਜੀ। ਤੇ ਆਹ ਇੱਕ ਕਬੂਤਰੀ ਫੌਜੀ ਧਮੋਟ ਵਾਲਿਆਂ ਦੇ ਵਿੱਚੋਂ, ਜਿਹਨੇ ਦੋ ਬੱਚੇ ਕੱਢ ਦਿੱਤੇ ਨੇ ਹੋਰ ਛੋਟੇ ਛੋਟੇ।
ਆਹ ਸਰਪੰਚ ਵਾਲਾ ਕਬੂਤਰ
ਗੱਲ ਤੁਹਾਨੂੰ ਦੱਸ ਦਿੰਨੇ ਆ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ। ਅੱਜ ਤੁਹਾਨੂੰ ਟੌਪ ਕਲਾਸ ਪਰਿੰਦਿਆਂ ਦੇ ਸ਼ੌਂਕ ਹੋਣ ਜਾ ਰਿਹਾ ਆ। ਆਹ ਕਬੂਤਰ ਆ ਉਸਤਾਦ ਸਰਪੰਚ ਲੱਲੂਆਣੇ ਵਾਲੇ, ਉਹਨਾਂ ਦੇ ਕਬੂਤਰਾਂ ਦੇ ਵਿੱਚੋਂ ਕਬੂਤਰ ਆ ਬਾਈ ਜੀ।
ਸਰਪੰਚ ਉਹਨਾਂ ਦਾ।
ਤੇ ਇਹ ਜੋੜਾ ਆ, ਜੋੜਾ ਹੀ ਆ ਇਹਨਾਂ ਨਾਲ, ਇਹਦਾ ਹੀ ਜੋੜੇ ਦੇ ਬੱਚੇ ਨੇ ਦੋ।
ਆਹ ਜੋੜਾ ਹੀ ਆ।
ਗੱਲ ਕਰੀਏ, ਇੱਕ ਜੋੜਾ ਆ ਆ ਗਿਆ ਖੱਟੀਆਂ ਦਾ ਕਬੂਤਰ ਆ ਤੇ ਕਾਲੀਆਂ ਦੀ ਕਬੂਤਰੀ, ਇਹ ਜੋੜਾ ਹੀ ਉਸਤਾਦ ਫੌਜੀ ਧਮੋਟ ਵਾਲਿਆਂ ਚੋਂ ਬਾਬਾ ਬਿੱਟੂ ਧਮੋਟ ਦੇ ਘਰੋਂ ਆਇਆ ਹੋਇਆ ਜੀ।
ਇਹ ਵੀ ਫੌਜੀ ਵਾਲਾ ਬਾਬੇ
ਤੇ ਬੱਚਾ ਇਹਨਾਂ ਨੇ ਵੀ ਕੱਢਿਆ ਸ਼ਾਹ ਅੱਖਾ ਬਾਈ, ਪਿੱਛੇ ਬੈਠਾ ਆ। ਕਰੋ ਸ਼ੌਂਕ ਮੇਰੇ ਵੀਰ, ਜਿੱਥੇ ਜਾਈਦਾ ਸ਼ੌਂਕ ਕਰਾਈਦਾ ਤੁਹਾਨੂੰ।
ਉਹ ਬਿੰਦਰ ਵਾਲੇ ਕਬੂਤਰ, ਇਹ ਵੀ ਫੌਜੀ ਵਾਲੇ
ਤੇ ਇੱਕ ਆ ਹੈ ਜੀ, ਇਹਨੇ ਅੰਡੇ ਰੱਖੇ ਹੋਏ ਆ ਜੀ। ਕਬੂਤਰ ਤੁਹਾਨੂੰ ਦਿਖਾਉਂਦੇ ਆ ਬਾਈ ਦੇ ਕੋਲ ਬਹੁਤ ਬਹੁਤ ਵਧੀਆ ਨੇ ਜੀ। ਇੱਕ ਰੱਤਾ ਦੇਖੋ, ਇਹ ਆ ਵੱਡਾ ਰੱਤਾ ਬਾਈ ਦਾ।
ਇਹ ਬਿੰਦਰ ਵਾਲੇ ਕਬੂਤਰਾਂ ਦੇ ਉਹ ਦਿਖਾ।
ਇਹ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਰੱਤਾ ਫੇਰ ਤੁਹਾਨੂੰ ਦੱਸ ਦਈਏ। ਤੇ ਨਾਲ ਕਬੂਤਰੀ ਵੀ ਦੇਖੋ, ਕਰਾਉਨੇ ਸ਼ੌਂਕ ਤੁਹਾਨੂੰ ਇਹਨਾਂ ਕਬੂਤਰਾਂ ਦਾ ਵੀ। ਪਹਿਲਾਂ ਤੁਹਾਨੂੰ ਇੱਕ ਜੋੜਾ ਆਹ ਦੱਸਦੇ ਆ ਜੀ। ਆਹ ਡੱਕਿਆਂ ਵਾਲਾ ਕਿਹੜਿਆਂ ਚੋਂ ਆ ਬਾਈ?
ਇਹ ਉਹਦੇ ਘਰੋਂ ਆਇਆ ਸੀ ਆਪਣੇ।
ਖੱਟੀਆਂ ਅੱਖਾਂ ਦਾ ਬਹੁਤ ਹੀ ਚੰਗਾ ਕਬੂਤਰ, ਦੇਖੋ ਪੈਰ ਤੇ ਸਾਈਡ ਮੌਜ ਆ ਤੇ ਨਾਲ ਕਬੂਤਰੀ ਚਿੱਟੀਆਂ ਦੀ। ਇਹ ਕਬੂਤਰੀ ਕਿਹੜਿਆਂ ਚੋਂ ਵੀਰੇ?
ਇਹ ਹਜ਼ਾਰ ਵਾਲੇ ਕਬੂਤਰਾਂ ਚੋਂ।
ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਕਬੂਤਰੀ ਆ ਬਾਈ। ਦੇਖੋ ਕਿੰਨਾ ਸੁਨੱਖਾ ਜੋੜ ਆ ਇਹ, ਪੂਰਾ ਹੀ ਵਧੀਆ। ਛੱਤ ਫਿਰ ਦੱਸਦੀ ਆ ਬਾਈ ਗੋਲੇ ਪੱਖੋਵਾਲ ਦੀ ਆ ਬਾਈ। ਜਿਹੜੇ ਕਬੂਤਰ ਤੁਸੀਂ ਦੇਖ ਰਹੇ ਹੋ, ਸ਼ੌਂਕ ਪੂਰਾ ਬਹੁਤ ਵਧੀਆ ਲੱਗਿਆ, ਮੈਂ ਕਿਹਾ ਵੀਰਾਂ ਦੇ ਨਾਲ ਸਾਂਝਾ ਕਰਦੇ ਆਂ। ਦੇਖੋ ਬਾਈ, ਇਹ ਸ਼ਾਹ ਅੱਖੇ ਜਿੰਨੇ ਆ ਲਗਭਗ ਮੈਕਸੀਮਮ ਜਿਹੜੇ ਹੈਗੇ ਆ ਉਸਤਾਦ ਫੌਜੀ ਧਮੋਟ ਵਾਲੇ ਹੀ ਨੇ। ਇੱਕ ਜੋੜਾ ਆ ਬੈਠਾ ਬਾਈ ਰੱਤਿਆਂ ਦਾ। ਬੱਚੇ ਬਾਈ ਇਹਨਾਂ ਥੱਲੇ ਚਿੱਟੇ ਆ, ਬਦਲੇ ਹੋਏ ਆਂਡੇ,
ਹਾਂ, ਚਿੱਟੇ ਨਹੀਂ, ਇਹਨਾਂ ਦੇ ਹੀ ਨੇ।
ਇਹ ਚਿੱਟੇ ਵੀ ਕੱਢ ਦਿੰਦੇ ਆ।
ਹਾਂ, ਇਹ ਬਿੰਦਰ ਵਾਲੇ ਆ, ਪੂਲੇ ਵਾਲੇ।
ਅੱਛਾ ਅੱਛਾ, ਲਾਲ ਚੀਨੇ ਆ ਹੈ, ਠੀਕ ਆ ਠੀਕ ਆ।
ਤੇ ਇੱਕ ਬਾਈ ਤੁਹਾਨੂੰ ਦਿਖਾ ਦਿੰਨੇ ਆ, ਆ ਹੈ ਨੀਲੀ।
ਇਹ ਫੱਲੇ ਵਾਲੇ ਛੱਡੀ ਜੀ ਬਾਜੀ, ਬਿੰਦਰ ਵਾਲਿਆਂ ਦੀ ਵੀ ਆ।
ਠੀਕ ਆ, ਇਹ ਵੀ ਉਸਤਾਦ ਬਿੰਦਰ ਵਾਲਿਆਂ ਕਬੂਤਰਾਂ ਦੀ ਆ ਤੇ ਫੱਲੇ ਵਾਲਾ ਬਾਜੀ ਛੱਡੀ ਸੀ ਤੇ ਰਾਤ ਨੂੰ ਬੈਠੀ ਨਹੀਂ ਐ ਇਹ ਕਬੂਤਰੀ ਜੀ।
ਨਹੀਂ ਬੈਠੀ।
ਤੇ ਆਹ ਕਰੋ ਸ਼ੌਂਕ ਰੱਤਿਆਂ ਦਾ ਬਾਈ, ਜਿਵੇਂ ਚਿੱਟੇ ਰੱਤੇ ਕੱਢ ਜਾਂਦੇ ਲਾਲ ਚੀਨੇ, ਐਵੇਂ ਲਾਲ ਚੀਨੇ ਰੱਤੇ ਵੀ ਕੱਢ ਜਾਂਦੇ ਆ ਬਾਈ।
ਆਹ ਕਬੂਤਰ ਨੇ ਉਹ।
ਆਹ ਲਓ ਬਾਈ ਲਾਲ ਚੀਨੇ ਕਬੂਤਰ।
ਇਹ ਬਿੰਦਰ ਪੂਲੇ ਵਾਲਾ ਕਬੂਤਰ ਆ ਪਿਓਰ।
ਠੀਕ ਆ ਜੀ, ਲਾਲ ਚੀਨਾ। ਤੇ ਆਹ ਕਬੂਤਰੀ ਲਾਈ ਆ ਨਾਲ।
ਇਹ ਕਬੂਤਰੀ ਲਈ ਆ ਗੁਰਮੀਤ ਤੋਂ,
ਠੀਕ ਆ ਜੀ,
Pakhowal ਤੋਂ ਮੁੰਡਾ ਗੁਰਮੀਤ।
ਠੀਕ ਆ, ਠੀਕ ਆ ਜੀ। ਕਰੋ ਬਾਈ ਸ਼ੌਂਕ ਕਿੱਦਾਂ ਦਾ ਲੱਗਦਾ, ਸ਼ੌਂਕ ਦੱਸਣਾ ਜ਼ਰੂਰ ਮੇਰੇ ਵੀਰ। ਤੇ ਕਬੂਤਰੀ ਹੁਣ ਤੁਹਾਨੂੰ ਦਿਖਾਣੇ ਆ ਆਪਾਂ ਬਾਈ ਮੱਖੇ ਵਾਲੀ,
ਚੋਕਲੇਟੀ।
ਚੌਕਲੇਟੀ ਕਹਿ ਦਿੰਦੇ ਨੇ ਬਾਈ ਹੁਣੀ ਇਹਨੂੰ, ਅਸੀਂ ਕਹਿ ਦਿੰਦੇ ਆ ਮੱਖੇ ਵਾਲੀ, ਬਸ ਇੰਨਾ ਕੀ ਫਰਕ ਆ।
ਆ ਵੀ ਸਰਪੰਚ ਦੇ ਘਰੋਂ ਆਇਆ ਕਬੂਤਰ ਦੋਨੇ, ਜਾਦੂ ਤੋਂ।
ਜਾਦੂ ਸਰਪੰਚ ਤੋਂ।
ਆਪਾਂ ਲੈ ਕੇ ਆਏ ਸੀ ਉਹ ਕਬੂਤਰ।
ਅੱਛਾ, ਆ ਜਿਹੜਾ ਗੁਰਪ੍ਰੀਤ ਮਾਸਟਰ ਵਾਲਾ ਆ ਜੀ ਕਬੂਤਰ ਆ।
ਹਾਂ, ਗੁਰਪ੍ਰੀਤ ਮਾਸਟਰ ਵਾਲਾ।
ਠੀਕ ਆ, ਠੀਕ ਆ। ਆ ਲਓ ਜੀ, ਇਹ ਆਪਣੇ ਬਾਈ ਗੁਰਪ੍ਰੀਤ ਮਾਸਟਰ ਜੀ ਭੁੱਚੋ ਕਲਾਂ ਵਾਲੇ, ਉਹਨਾਂ ਦੇ ਕੋਲੋਂ ਅਸੀਂ ਲੈ ਕੇ ਆਏ ਸੀ ਸਪੈਸ਼ਲੀ ਕਬੂਤਰ ਇਹ ਜਿਹੜਾ, ਤੇ ਹੁਣ ਇੱਥੇ ਬੱਚਿਆਂ ਤੇ ਲਾਇਆ ਹੋਇਆ ਇਹਨੂੰ ਜੀ।
ਉਹ ਬਿੰਦਰ ਪੂਲੇ ਵਾਲਾ ਕਬੂਤਰ ਆ ਰੱਤਾ ਜਿਹੜਾ, ਮਤਲਬ ਬੜਾ ਟੌਪ ਆ ਪਿੱਛੇ ਨੂੰ।
ਠੀਕ ਆ, ਠੀਕ ਆ। ਆ ਜਿਹੜਾ ਸਹੀ ਆ ਬਾਈ, ਦੇਖੋ ਕਿੰਨੇ ਕਿੰਨੇ ਸੋਹਣੇ ਡੱਬੇ, ਕਈ ਤਰ੍ਹਾਂ ਦੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ, ਰੂਹ ਖੁਸ਼ ਹੁੰਦੀ ਆ ਦੇਖ ਦੇਖ ਕੇ ਕਬੂਤਰ। ਠੀਕ ਹੈ ਜੀ, ਇੱਧਰ ਦੇਖੋ ਆ ਡੱਬੀ ਹੁਣ ਬਾਹਰ ਨਿਕਲ ਕੇ ਆਈ ਹੈ ਤੇ ਇਹਦਾ ਦੇਖੋ ਰੰਗ ਵੀ ਬਹੁਤ ਸੋਹਣਾ ਤੇ ਇਹਦੇ ਬੱਚੇ ਉਡਾਰ ਵੀ ਬਹੁਤ ਕਰਦੇ ਆ। ਦੱਸ ਦਈਏ ਤੁਹਾਨੂੰ, ਇਸੇ ਕਬੂਤਰੀ ਦਾ ਅਸੀਂ ਬੱਚਾ ਛੱਡਿਆ ਸੀ ਕਰਨੈਲਗੰਜ ਭੋਗਪੁਰ ਦੇ ਲਾਗੇ, ਤੇ ਸਾਂਝੀ ਦੇ ਵਿੱਚ ਰਹੇ, ਹਨੇਰ ਆ ਗਿਆ ਸੀ, ਹਨੇਰ ਤੂਫਾਨ ਦੇ ਵਿੱਚ ਕਬੂਤਰ ਨਾ ਡਿੱਗ ਗਏ ਸੀ, ਮੀਂਹ ਚੱਲ ਪਿਆ ਸੀ ਉੱਥੇ, ਤੇ ਬਹੁਤ ਹੀ ਸੋਹਣਾ ਉੱਡਿਆ ਸੀ ਜੀ, ਤੇ ਉਡਾਰ ਵੀ ਬਹੁਤ ਜ਼ਿਆਦੀ ਇਹਦੇ ਬੱਚਿਆਂ ਦੇ ਵਿੱਚ। ਨਰ ਜਿਹੜਾ ਇਹਦੇ ਨਾਲ ਹੈਗਾ ਸੀ ਉਸਤਾਦ ਫੌਜੀ ਧਮੋਟ ਵਾਲਾ ਲਾਇਆ ਹੋਇਆ ਸੀ, ਤੇ ਵਧੀਆ ਰਿਜ਼ਲਟ ਆਇਆ, ਪੂਰਾ ਟੌਪ ਕਲਾਸ ਜੀ। ਹੁਣ ਤੁਹਾਨੂੰ ਇਹ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ ਜੀ। ਕੁਝ ਕਬੂਤਰ ਬਾਹਰ ਵੀ ਨੇ, ਬਾਈ ਹੁਣਾਂ ਨੇ ਬੱਚੇ ਉਡਾਉਣੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਨੇ, ਬੱਚਿਆਂ ਨੂੰ ਉਡਾਇਆ ਜਾ ਰਿਹਾ ਹੈਗਾ ਆ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇੱਕ ਬੱਚਾ ਆ ਵੀ ਕੱਢਿਆ ਪਿਆ ਬਾਈ, ਆਹ ਦੇਖੋ ਕਿੰਨਾ ਸੋਹਣਾ ਰੰਗ ਆ ਇਸ ਬੱਚੇ ਦਾ, ਇਹ ਵੀ ਰੱਤਾ ਹੀ ਆ ਪੂਰਾ। ਇਹ ਰੱਤਿਆਂ ਨੇ ਕੱਢਿਆ ਬਾਈ, ਇਹ ਰੱਤਿਆਂ ਨੇ ਇੱਕ ਬੱਚਾ ਆਹ ਕੱਢਿਆ ਆ।
ਹਾਂ, ਰੱਤਿਆਂ ਨੇ ਕੱਢਿਆ ਬਿੰਦਰ ਵਾਲੇ।
ਅਲੱਗ-ਅਲੱਗ ਜੋੜੇ ਨੇ ਤੇ ਅਲੱਗ-ਅਲੱਗ ਕਬੂਤਰ ਕੱਢ ਰਹੇ ਨੇ। ਤੇ ਹੁਣ ਕਰੋ ਸ਼ੌਂਕ ਦੂਰ ਤੋਂ ਤੁਹਾਨੂੰ ਦਿਖਾ ਦਈਏ। ਇਹ ਬਾਈ ਉਹਨਾਂ ਨੇ ਬਣਾਏ ਹੋਏ ਖਾਨੇ ਤੇ ਇਹ ਨੇ ਕਬੂਤਰ। ਦੇਖੋ ਮਿੱਤਰੋ, ਨਸਲਾਂ ਬਣਾਉਣ ਨੂੰ ਬਾਈ ਜੀ ਟਾਈਮ ਲੱਗ ਜਾਂਦਾ, ਤੇ ਆਪਾਂ ਗੱਲਾਂ ਕਰਦੇ ਹਾਂ ਕਈ ਵਾਰ ਵੀ ਇੱਦਾਂ ਹੋ ਜੂ, ਇੱਦਾਂ ਹੋ ਜੂ। ਨਸਲ ਜਦੋਂ ਉੱਡਦੀ ਆ ਪਤਾ ਲੱਗਦਾ ਬਾਈ। ਆਪਣੇ ਜ਼ਿਆਦੇ ਜਿਹੜੇ ਹੈਗੇ ਆ ਨਾ, ਪਹਿਲਾ ਮੋਟਰਸਾਈਕਲ ਆਪਾਂ ਇਸ ਘਰੋਂ ਕਬੂਤਰੀ ਉੱਡੀ ਸੀ ਆਪਣੀ ਜੌਨਸਰੀ, ਤੇ ਸ਼ਾਮ ਸ਼ਾਮ ਨੂੰ ਬਹਿੰਦੀ ਹੁੰਦੀ ਸੀਗੀ ਸੀ, ਤੇ ਉਹਦੇ ਨਾਲ ਜਿੱਤਿਆ ਸੀ ਆਪਾਂ 2018 ਦੇ ਵਿੱਚ।
ਉਹ ਉਹਦਾ ਭਾਈ ਆ ਕਬੂਤਰੀ ਦਾ।
ਕਿਹੜਾ?
ਉਹ ਡੱਬੀ ਦੇ ਨਾਲ ਲੱਗਿਆ।
ਅੱਛਾ, ਜਿਹੜਾ ਡੱਬੀ ਨਾਲ ਲੱਗਾ ਉਹ ਕਬੂਤਰੀ ਦਾ ਭਾਈ ਆ। ਸਹੀ ਆ, ਸਹੀ ਆ, ਲਾਲ ਸਰਾਇਆ ਆ। ਸਹੀ ਆ, ਸਹੀ ਆ ਵੀਰੇ। ਐ ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਕਬੂਤਰੀ ਦਾ ਭਾਈ, ਇਹ ਉਹਦਾ ਭਾਈ ਆ ਕਬੂਤਰੀ ਦਾ, ਜਿਹੜੀ ਆਪਣੀ ਮੋਟਰਸਾਈਕਲ ਜਿਹਨੇ ਜਿੱਤਿਆ ਸੀ।
ਇਹ ਕਾਕੇ ਫਤਿਹਗੜੀਏ ਦੇ ਘਰੋਂ ਆਇਆ ਸੀ।
ਬਹੁਤ ਲੰਬੀ ਉੱਡੀ ਸੀ ਕਬੂਤਰੀ। ਸਹੀ ਆ, ਸੋਹਣਾ ਕਬੂਤਰ ਆ ਬਾਈ, ਖੱਟੀਆਂ ਅੱਖਾਂ ਨੇ ਇਹਦੀਆਂ।
ਦੋ ਤਿੰਨ ਬਾਜ਼ੀਆਂ ਜਿੱਤਿਆ ਹੋਇਆ ਆਪਣਾ।
ਅੱਛਾ, ਦੋ ਤਿੰਨ ਬਾਜ਼ੀਆਂ ਵੀ ਬਾਈ ਇਹ ਜਿੱਤਿਆ ਹੋਇਆ ਆ, ਬਾਈ ਹੁਣੀ ਦੱਸਣ ਡਏ ਨੇ। ਬਾਕੀ ਕੁਝ ਕਬੂਤਰ ਬਾਹਰ ਬੈਠੇ ਨੇ ਬਾਈ ਜੀ, ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ। ਇੱਕ ਚੀਜ਼ ਬਹੁਤ ਵਧੀਆ ਲੱਗੀ, ਫੇਰ ਤੁਹਾਨੂੰ ਦੱਸਦੀ ਆ, ਸਤੀਰ ਦੇਖੋ ਲੱਕੜ ਦੇ ਕਿੱਡੇ ਕਿੱਡੇ ਮੋਟੇ ਬਾਈ ਨੇ ਪਾਏ ਹੋਏ ਨੇ ਖੁੱਡੇ ਦੇ ਉੱਤੇ। ਇੱਕ ਇੱਧਰ ਪਾਇਆ ਹੋਇਆ ਤੇ ਇੱਕ ਸਤੀਰ ਜਿਹੜਾ ਬਾਈ ਇੱਧਰ ਪਾਇਆ ਹੋਇਆ, ਤੇ ਉੱਪਰ ਬਾਂਸ ਪਾ ਕੇ ਉੱਪਰ ਜਿਹੜਾ ਹੈਗਾ ਆ ਮਿੱਟੀ ਪਾਈ ਹੋਈ ਆ ਤਰਪਾਲ ਪਾ ਕੇ, ਤਾਂ ਜੋ ਪਾਣੀ ਵੀ ਨਾ ਚੋਵੇ। ਬਹੁਤ ਵਧੀਆ। ਤੇ ਕੁਝ ਕਬੂਤਰ ਜਿਹੜੇ ਹੈਗੇ ਨੇ ਬਾਹਰ ਨੇ ਬਾਈ ਹੁਣਾਂ ਦੇ, ਇਹਦੇ ਵਿੱਚ ਵੀ ਛੱਡੇ ਹੋਏ ਨੇ। ਇਹ ਕੁਝ ਜਿਹੜੇ ਜੀ ਬੁੱਢੇ ਜ਼ਿਆਦਾ ਹੋ ਜਾਂਦੇ ਨਾ ਕਬੂਤਰ, ਉਹ ਬਾਈ ਹੁਣਾਂ ਨੇ ਇਹਦੇ ਵਿੱਚ ਛੱਡੇ ਹੋਏ ਨੇ। ਜਿਹੜੇ ਜ਼ਿਆਦਾ ਬੁੱਢੇ ਹੋ ਜਾਂਦੇ ਆ ਉਹ ਫਿਰ ਇਹਦੇ ਵਿੱਚ ਛੱਡ ਦਿੰਦੇ ਨੇ। ਤੇ ਇਹਦੇ ਵਿੱਚ ਇੱਧਰ ਤੁਹਾਨੂੰ ਦਿਖਾਈਏ, ਇਹ ਨੇ ਤਿੰਨ ਬੱਚੇ। ਆਹ ਦੇਖੋ, ਤਿੰਨ ਬੱਚੇ ਜਿਹੜੇ ਇਹਦੇ ਵਿੱਚ ਛੱਡੇ ਨੇ। ਇਹ ਅੱਜ ਉੱਡ ਕੇ ਆਏ ਨੇ, ਇਸ ਟਾਈਮ 4 ਵੱਜਣ ਵਾਲੇ ਆ, ਤੇ ਵਧੀਆ ਡਰ ਕਰਕੇ ਆਏ ਨੇ। 7-8 ਘੰਟੇ ਉੱਡ ਗਏ ਆ ਤੇ ਬਹੁਤ ਹੀ ਵਧੀਆ ਜਿਹੜਾ ਰਿਜ਼ਲਟ ਆ ਇਹਨਾਂ ਦਾ, ਵਧੀਆ ਉਡਾਰ ਆ। ਰੰਗ ਬਾਈ ਨੇ ਲਾ ਦਿੱਤੇ ਆ ਕਈਆਂ ਦੇ, ਤੇ ਕਈਆਂ ਦੇ ਲਾਉਣ ਵਾਲੇ ਰਹਿੰਦੇ ਆ। ਕੋਸ਼ਿਸ਼ ਇਹੀ ਰਹਿੰਦੀ ਆ ਵੀ ਜਿੱਥੇ ਵੀ ਜਾਈਏ ਤੁਹਾਨੂੰ ਸ਼ੌਂਕ ਕਰਾਈਏ। ਬਾਕੀ ਇਹ ਬਾਈ ਹੁਣਾਂ ਦੀਆਂ ਛਤਰੀਆਂ ਲੱਗੀਆਂ ਨੇ ਉੱਪਰ, ਤੁਹਾਨੂੰ ਦੱਸ ਦਈਏ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਇੱਕ ਦੋ ਬੱਚੇ ਉੱਡਦੇ ਵੀ ਪਏ ਨੇ, ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾ ਦਿੰਨੇ ਆ ਜੀ। ਛਤਰੀਆਂ ਪਿੰਜਰੇ ਲਾਏ ਹੋਏ ਨੇ, ਉੱਪਰ ਵੀ ਇੱਕ ਬੈਠਾ ਆ, ਇੱਕ ਦੋ ਬਹਿ ਗਏ ਨੇ ਬੱਚੇ ਹੋਰ ਆ ਕੇ। Pakhowal ਦੇ ਵਿੱਚ ਤੁਸੀਂ ਇਹ ਸ਼ੌਂਕ ਕਰ ਰਹੇ ਹੋ ਗੋਲੇ ਬਾਈ ਦੇ ਕਬੂਤਰਾਂ ਦਾ। ਬਹਿਰੀ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਪੈਂਦੀ ਆ।
ਮੈਂ ਕਹਿੰਦਾ ਗੁਰਮੀਤ ਤੇ ਗੁਰੀ ਨਾਲ ਇਕੱਠੇ ਉਡਾਉਂਦੇ ਆ।
ਗੁਰਮੀਤ ਤੇ ਗੁਰੀ ਬਾਈ ਹੁਣੀ ਆ, ਉਹਨਾਂ ਦੇ ਨਾਲ ਜਿਹੜੇ ਹੈਗੇ ਆ ਕਬੂਤਰ ਇਹ ਜਿਹੜੇ ਉਡਾਉਂਦੇ ਨੇ। ਆਹ ਲਓ ਬਾਈ, ਡੱਬਾ ਬੱਚਾ ਬਾਈ ਨੇ ਬਾਹਰ ਲਿਆਂਦਾ, ਸ਼ਾਹ ਅੱਖਾਂ ਵੀ ਲਾਓ, ਕਰੋ ਸ਼ੌਂਕ ਇਹਨਾਂ ਦਾ ਤੇ ਦੱਸਣਾ ਕਿੱਦਾਂ ਦੇ ਲੱਗਦੇ ਆ ਬਾਈ। ਇਹਦਾ ਭਾਈ ਵੀ ਜਿਹੜਾ ਹੈਗਾ ਪਿੰਜਰੇ 'ਚ ਪਾ ਕੇ ਤੁਹਾਨੂੰ ਆਪਾਂ ਦਿਖਾਉਂਦੇ ਆ। ਬਾਈ ਹੁਣੀ ਲੈਣ ਗਏ ਆ ਅੰਦਰ ਖੁੱਡੇ ਦੇ ਵਿੱਚ।
ਬਹੁਤ ਹੀ ਚੰਗੇ ਕਬੂਤਰ ਨੇ ਵੀਰ ਹੁਣਾਂ ਦੇ ਕੋਲ। ਆਹ ਆ ਗਿਆ ਜੀ ਦੂਜਾ ਵੀ। ਇਹ ਬੱਚੇ ਦੇਖੋ ਨਿੱਗਰ ਪਲਦੇ ਨੇ, ਬਾਈ ਹੁਣੀ ਪਲਾਉਂਦੇ ਬਹੁਤ ਵਧੀਆ। ਸਾਰਾ ਦਿਨ ਜਿਹੜਾ ਹੈਗਾ ਦਰਅਸਲ ਕਬੂਤਰਾਂ ਤੇ ਹੀ ਰਹਿੰਦੇ ਨੇ। ਤੇ ਇਹ ਦੋਨੇ ਨਵੇਂ ਬੱਚੇ ਆ ਬਾਈ, ਇਹ ਉੱਡਣਗੇ ਇਸ ਸਾਲ ਬਾਜ਼ੀਆਂ 2024 ਦੀਆਂ। ਤੁਹਾਨੂੰ ਦੱਸ ਦਈਏ, ਉਧਰੋਂ ਲਾਈਟ ਪੈਂਦੀ ਆ, ਤੁਹਾਨੂੰ ਇਧਰੋਂ ਦਿਖਾਉਂਦੇ ਆ ਆਪਾਂ। ਇਹ ਦੇਖੋ ਜੀ, ਬਹੁਤ ਹੀ ਸੋਹਣੇ ਸੋਹਣੇ ਬੱਚੇ ਨੇ ਤੇ ਤਿੰਨ ਆ ਜਿਹੜੇ ਹੈਗੇ ਨੇ ਉੱਡ ਕੇ ਆਏ ਨੇ ਹੁਣ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਮਿੱਤਰੋ, ਜਰੂਰ ਦੱਸਣਾ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣਾ ਚੈਨਲ Virat Pigeon Club subscribe ਕਰ ਲਿਓ ਬਾਈ। ਵਧੀਆ ਤੋਂ ਵਧੀਆ ਸ਼ੌਂਕ ਕਰਾਉਣ ਜਾ ਰਹੇ ਹਾਂ ਤੁਹਾਨੂੰ, ਠੀਕ ਹੈ ਜੀ। ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।